ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪੰਜਾਬ ਦੀ ਲੋਕ ਖੇਡ ਥਾਲ ਬਾਰੇ ਪੜਾਂਗੇ। ਥਾਲ ਖੇਡ ਨੂੰ ਖੇਡਣ ਲਈ ਸਿਰਫ ਇੱਕ ਗੇਂਦ ਦੀ ਜ਼ਰੂਰਤ ਹੁੰਦੀ ਹੈ। ਖਿਡਾਰੀਆਂ ਦੀ ਗਿਣਤੀ ਘੱਟੋ ਘੱਟ ਦੋ ਹੋਣੀ ਚਾਹੀਦੀ ਹੈ। ਕਈ ਵਾਰ ਖੇਡਣ ਲਈ ਦੋ ਧਿਰਾਂ ਵੀ ਬਣ ਜਾਂਦੀਆਂ ਹਨ। ਖੇਡਣ ਲਈ ਜ਼ਮੀਨ ਉੱਤੇ ਦੋ ਢਾਈ ਫੁੱਟ ਦਾ ਦਾਇਰਾ ਬਣਾ ਲਿਆ ਜਾਂਦਾ ਹੈ ਤੇ ਕੁੜੀਆਂ ਆਲੇ ਦੁਆਲੇ ਬੈਠ ਜਾਂਦੀਆਂ ਹਨ। ਵਾਰੀ ਲੈਣ ਵਾਲੀ ਕੁੜੀ ਗੇਂਦ ਨੂੰ ਦਾਇਰੇ ਦੇ ਅੰਦਰ ਹੱਥ ਨਾਲ ਪਟਕਾ ਕੇ ਸੁੱਟਦੀ ਹੈ ਤੇ ਫਿਰ ਲਗਾਤਾਰ ਪਟਕਾਉਂਦੀ ਹੋਈ ਗੀਤ ਬੋਲਦੀ ਹੈ ਤੇ ਅਜਿਹਾ ਕਰਦੀ ਹੋਈ ਉਹ ਗੇਂਦ ਨੂੰ ਸੀਮਤ ਦਾਇਰੇ ਵਿੱਚ ਰੱਖਦੀ ਹੈ। ਦਾਇਰੇ ਤੋਂ ਬਾਹਰ ਜਾਣ ਤੇ ਉਸ ਕੁੜੀ ਦੀ ਵਾਰੀ ਖਤਮ ਹੋ ਜਾਂਦੀ ਹੈ। ਗੇਂਦ ਹੱਥੋਂ ਛੁੱਟ ਜਾਣ ਜਾਂ ਫੜ ਲੈਣ ਨਾਲ ਵੀ ਵਾਰੀ ਖਤਮ ਹੋ ਜਾਂਦੀ ਹੈ। ਜਿਸ ਕੁੜੀ ਨੇ ਥਾਲ ਦੇ ਬਹੁਤੇ ਗੀਤ ਗਾਏ ਹੋਣ, ਉਹ ਜੇਤੂ ਹੁੰਦੀ ਹੈ। ਹਾਂਜੀ, ਇਹ ਸੀ ਪੰਜਾਬ ਦੀ ਲੋਕ ਖੇਡ ਥਾਲ। ਜੇ ਤੁਹਾਨੂੰ ਇਹ ਖੇਡ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.